ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਸਾਲ ਦੀ ਚਾਰ ਜਨਵਰੀ ਨੂੰ ਅਚਾਨਕ ਸਾਢੇ ਗਿਆਰਾਂ ਵਜੇ ਰਾਤ ਨੂੰ ਮੈਨੂੰ ਅਟੈਕ ਹੋਇਆ। ਦਿਲ ਦੇ ਵਿੱਚ ਥੋੜ੍ਹਾ ਜਿਹਾ ਦਰਦ ਮਹਿਸੂਸ ਹੋਇਆ ਤੇ ਮੈਂ ਆਪ ਹੀ ਗੱਡੀ ਚਲਾ ਕੇ ਚਲਾ ਗਿਆ। ਉਹ ਪੂਰੀ ਕਹਾਣੀ ਮੈਂ ਤੁਹਾਨੂੰ ਪਹਿਲਾਂ ਇੱਕ ਵੀਡੀਓ 'ਚ ਦੱਸ ਚੁੱਕਿਆ ਪਾ ਕੇ, ਲੇਕਿਨ ਅੱਜ ਮੈਂ ਇਸ ਕਰਕੇ ਇਸ ਰੈਫਰੈਂਸ ਨਾਲ ਗੱਲ ਸ਼ੁਰੂ ਕੀਤੀ ਹੈ ਕਿ ਜਦੋਂ ਮੈਂ ਹਸਪਤਾਲ ਦੇ ਵਿੱਚ ਸੀ, ਵੱਡਾ ਹਸਪਤਾਲ ਹੈ ਦੇਸ਼ ਦਾ, ਕਾਫੀ ਵੱਡਾ ਗਰੁੱਪ ਹੈ, ਤੇ ਉੱਥੇ ਡਾਕਟਰ ਮਿਲਣ ਆਉਂਦੇ ਸੀ, ਕੁਛ ਮੇਰੇ ਦੋਸਤ ਆਉਂਦੇ ਸੀ, ਤੇ ਉਹ ਅਕਸਰ ਇਹ ਕਹਿੰਦੇ ਸੀ ਕਿ ਅੱਜ ਕੱਲ੍ਹ ਇਹ ਅਟੈਕ ਇਸ ਕਰਕੇ ਵੱਧ ਰਹੇ ਨੇ ਕਿ ਕਰੋਨਾ ਦੇ ਦੌਰਾਨ ਜੋ ਆਪਾਂ ਡੋਜ਼ ਲਵਾਈ ਹੈ ਨਾ, ਵੈਕਸੀਨ ਲਵਾਈ ਹੈ, ਉਹਦਾ ਇਫੈਕਟ ਹੈ। ਇਹ ਗੱਲ ਉਦੋਂ ਮੈਨੂੰ ਠੀਕ ਹੈ, ਲੋਕਾਂ ਦਾ ਆਪਦਾ ਆਪਦਾ ਖਿਆਲ ਹੈ। ਵੈਸੇ ਤਾਂ ਮੈਨੂੰ ਪਤਾ ਹੈ ਕਿ ਜਿਸ ਤਰ੍ਹਾਂ ਇਸ ਦੇਸ਼ ਦੇ ਵਿੱਚ ਹੋਰ ਧੰਦਿਆਂ 'ਚ ਕਰਪਸ਼ਨ ਹੈ, ਮੈਂ- ਜਿਹੜਾ ਹੈ ਮੈਡੀਸਨ ਦੇ ਵਿੱਚ, ਹਸਪਤਾਲਾਂ ਦੇ ਵਿੱਚ ਵੀ ਕਰਪਸ਼ਨ ਬਹੁਤ ਜ਼ਿਆਦਾ ਹੈ, ਇਹ ਸਭ ਨੂੰ ਪਤਾ ਹੈ। ਆ ਹੁਣ ਵੀ ਆਪਾਂ ਦੇਖਿਆ ਸੁਪਰੀਮ ਕੋਰਟ ਨੇ ਜਦੋਂ ਥੋੜ੍ਹੇ ਜਿਹਾ ਖਿੱਚਿਆ ਆ ਲਾਲਾ ਰਾਮਦੇਵ, ਜਿਹਨੂੰ ਜੋ ਸਵਾਮੀ ਵੀ ਕਹਾਉਂਦਾ ਹੈ ਜਾਂ ਜੋ ਸਮਝੋ, ਲੇਕਿਨ ਉਹ ਵੱਡਾ ਵਪਾਰੀ ਹੈ, ਉਸ ਦੀ ਚੌਦਾਂ ਦਵਾਈਆਂ ਤੇ ਹੁਣ ਰੋਕ ਲਾਈ ਹੈ, ਉਹ ਲਗਾਤਾਰ ਚੱਲ ਰਹੀਆਂ ਸੀ। ਤੇ ਉਹ ਸਵਾਮੀ ਨੇ ਵੀ ਤਾਂ ਆਪਣੀ ਇੱਕ ਕਰੋਨਾ ਦੀ ਦਵਾਈ ਬਣਾਈ ਸੀ, ਜਿਹਦੇ ਵਿੱਚ ਜਦੋਂ ਲਾਂਚ ਕੀਤੀ ਹੈ ਦੇਸ਼ ਦਾ ਅ, ਸਿਹਤ ਮੰਤਰੀ ਬੈਠਾ ਸੀ ਹਰਸ਼ਵਰਧਨ। ਖੈਰ, ਦਵਾਈਆਂ ਦੇ ਮਾਮਲੇ 'ਚ ਸਾਡੇ ਦੇਸ਼ ਦੇ ਵਿੱਚ ਬਹੁਤ ਕੁਝ ਹੁੰਦਾ, ਪਰ ਅੱਜ ਇਹ ਚਰਚਾ ਕਿਉਂ ਹੋ ਰਹੀ ਹੈ, ਇਹ ਤੇ ਗੱਲ ਕਰਾਂਗੇ। ਲੇਕਿਨ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਗੱਲ ਕਿ ਅੱਜ ਕਿਉਂ, ਅਸਲ ਦੇ ਵਿੱਚ ਇਹ ਗੱਲ ਇਸ ਕਰਕੇ ਹੈ ਕਿ ਸੁਪਰੀਮ ਕੋਰਟ, ਇੰਡੀਆ ਦੀ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਹੈ ਕਿ ਕੋਵਿਸ਼ੀਲਡ ਜਿਹੜੀ ਦਵਾਈ ਸੀ, ਜਿਹੜੀ ਵੈਕਸੀਨ ਸੀ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਇਸ ਵੈਕਸੀਨ ਨਾਲ, ਕੋਵਿਸ਼ੀਲਡ ਨਾਲ ਜਿਹੜੇ ਨੁਕਸਾਨ ਹੋਏ ਨੇ, ਜਿਨ੍ਹਾਂ ਨੂੰ ਵੀ ਹੋਏ ਨੇ, ਉਹਨਾਂ ਨੂੰ ਸਰਕਾਰ ਮੁਆਵਜ਼ਾ ਦੇਵੇ। ਤੁਹਾਨੂੰ ਇਸ ਗੱਲ ਦਾ ਇਲਮ ਹੋਏਗਾ ਪਿਆਰੇ ਦਰਸ਼ਕੋ ਕਿ ਸਾਡੇ ਦੇਸ਼ ਦੇ ਵਿੱਚ ਕੋਵਿਡ ਉੱਨੀ ਦੇ ਦੌਰਾਨ, ਕਰੋਨਾ ਦੀ ਮਹਾਮਾਰੀ ਦੇ ਦੌਰਾਨ ਜਦੋਂ ਮੋਦੀ ਸਾਹਿਬ ਥਾਲੀਆਂ ਵਜਾ ਰਹੇ ਸੀ, ਉਸ ਵੇਲੇ ਜਿਹੜੀ ਦਵਾਈ ਬਣਾਈ ਗਈ, ਇੱਕ ਸੌ ਪਝੱਤਰ ਕਰੋੜ ਲੋਕਾਂ ਨੇ ਕੋਵਿਸ਼ੀਲਡ ਦੇ ਟੀਕੇ ਲਵਾਏ ਸੀ, ਸਭ ਤੋਂ ਜ਼ਿਆਦਾ ਨੱਬੇ ਪਰਸੈਂਟ ਨੇ।
ਕੋਵਿ ਕੋਵਿਸ਼ੀਲਡ ਦੇ ਇੱਕ ਸੌ ਪਚੱਤਰ ਸੀ, ਕੋਵੈਕਸੀਨ ਦੇ ਛੱਤੀ ਕਰੋੜ ਸੀ ਤੇ ਕੋਬਰੈਕ ਵੈਕਸ ਦੇ ਸਿਰਫ ਸੱਤ ਕਰੋੜ ਤੇ ਅਠੱਤੀ ਲੱਖ ਵੈਕਸੀਨ ਲੱਗੀ ਸੀ ਲੋਕਾਂ ਨੂੰ। ਇਸ ਤਰ੍ਹਾਂ ਦੇ ਹਾਲਾਤ ਸਭ ਤੋਂ ਜ਼ਿਆਦਾ ਕੋਵਿਸ਼ੀਲਡ ਹੈ। ਤੇ ਫਿਰ ਕੋਵਿਸ਼ੀਲਡ ਤੇ ਹੀ ਚਰਚਾ ਕਿਉਂ ਹੋ ਰਹੀ ਹੈ? ਫਿਰ ਇੱਕ ਹੋਰ ਸਵਾਲ ਹੈ। ਉਹ ਇਸ ਕਰਕੇ ਹੋ ਰਹੀ ਹੈ ਕਿ ਬਰਤਾਨੀਆ ਦੇ ਵਿੱਚ ਇੱਕ ਜਿਹੜੀ ਪ੍ਰਮੁੱਖ ਪ੍ਰੋਮੀਨੈਂਟ ਮੈਡੀਕਲ ਕੰਪਨੀ ਹੈ, ਜਿਹੜੀ ਦਵਾਈਆਂ ਬਣਾਉਣ ਵਾਲੀ ਕੰਪਨੀ ਹੈ, ਉਹਨੇ ਖੁਦ ਕੰਪਨੀ ਨੇ ਲੰਡਨ ਦੀ ਹਾਈ ਕੋਰਟ ਆਫ ਜਸਟਿਸ ਦੇ ਵਿੱਚ ਮੰਨਿਆ। ਕੀ ਮੰਨੀ ਕੰਪਨੀ? ਕਹਿੰਦੀ ਹਾਂ, ਇਸ ਵੈਕਸੀਨ ਦੇ, ਜਿਹਦਾ ਮੈਂ ਜ਼ਿਕਰ ਕਰ ਰਿਹਾ ਹਾਂ, ਕੋਵਿਸ਼ੀਲਡ ਦੇ ਮਾੜੇ ਅਸਰ ਹੋ ਸਕਦੇ ਨੇ। ਆਪ ਮੰਨਿਆ ਕੰਪਨੀ ਨੇ। ਇਕਵੰਜਾ ਪਟੀਸ਼ਨਰਸ ਨੇ ਪਟੀਸ਼ਨ ਪਾਈ, ਦੋਸ਼ ਲਾਇਆ ਐਸਟਰਾ ਜੈਨਿਕਾ ਜਿਹੜੀ ਬਣਾ ਰਹੀ ਹੈ, ਕੰਪਨੀ ਦਾ ਨਾਮ ਹੈ, ਉਸ ਦੀ ਜਿਹੜੀ ਇਸ ਵੈਕਸੀਨ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰ ਇਕਵੰਜਾ ਪਟੀਸ਼ਨਰ ਕਹਿ ਰਹੇ ਨੇ ਜਾਂ ਉਹਨਾਂ ਦੇ ਦੋਸਤ ਨੇ, ਉਹਨਾਂ 'ਚ ਕਲੋਟਿੰਗ ਖੂਨ ਚ ਆ ਗਈ। ਕਲੋਟਿੰਗ ਆਉਣ ਨਾਲ ਜੇ ਜਿਹੜਾ ਹੈ ਉਹ ਦਿਲ ਦਾ ਜਿਹੜਾ ਅਟੈਕ ਹੋ ਜਾਂਦਾ ਹੈ ਜਾਂ ਬ੍ਰੇਨ ਹੈਮਰੇਜ ਹੋ ਜਾਂਦੀ ਹੈ। ਕਈਆਂ ਦੇ ਪਲੇਟਲੈਟਸ ਘਟਣ ਦੇ ਵੀ ਲੱਛਣ ਆ ਗਏ। ਇਹ ਜਿਹੜਾ ਹੈ ਉਹ ਪਟੀਸ਼ਨਰਸ ਨੇ ਕਿਹਾ। ਇੱਕ ਪਟੀਸ਼ਨਰ ਨੇ ਤਾਂ ਇਹ ਵੀ ਕਿਹਾ ਕਿ ਉਹਨੂੰ ਬ੍ਰੇਨ ਹੈਮਰੇਜ ਹੋ ਗਿਆ, ਸ਼ਾਇਦ ਉਹਨਾਂ ਸਕਾਊਟ ਸੀ ਲੰਡਨ ਦਾ ਉਹ। ਤੇ ਹੁਣ ਉਹਨਾਂ ਦਾ ਜਦੋਂ ਇਹ ਦਿਲ ਦਾ ਦੌਰਾ, ਬ੍ਰੇਨ ਹੈਮਰੇਜ, ਫੇਫੜਿਆਂ ਦੀ ਸੋਜਿਸ਼, ਇਸ ਤਰ੍ਹਾਂ ਇਕਿਆਸੀ ਮੌਤਾਂ ਵੀ ਹੋਈਆਂ ਉੱਥੇ। ਹੁਣ ਉਹਦੇ ਨਾਲ ਕੀ ਹੋਇਆ? ਜਦੋਂ ਉਹਨਾਂ ਕੋਲ ਸਬੂਤ ਮਿਲੇ, ਜਿਨ੍ਹਾਂ ਚੋਂ ਦਾਅਵਾ ਕਰਦੇ ਨੇ ਕਿ ਸਾਡੇ ਕੋਲ ਸਬੂਤ ਨੇ, ਜੇ ਸਬੂਤ ਨੇ ਤਾਂ ਹੀ ਤਾਂ ਕੰਪਨੀ ਨੂੰ ਮੰਨਣਾ ਪਿਆ ਨਾ ਉੱਥੇ ਵੀ ਹਾਂ, ਇਹਦੇ ਗਲਤ ਅਸਰ ਹੋ ਸਕਦੇ ਨੇ, ਨੈਗੇਟਿਵ ਅਸਰ ਹੋ ਸਕਦੇ ਨੇ। ਤਾਂ ਉਹ ਫਿਰ ਉਹਨਾਂ ਨੇ ਮੁਆਵਜ਼ਾ ਮੰਗ ਲਿਆ। ਉਹ ਕਹਿੰਦੇ ਸਾਡੇ ਇੰਨੀਆਂ ਜਾਨਾਂ ਗਈਆਂ ਨੇ, ਇੰਨਿਆਂ ਦੇ ਸਾਡੇ ਅੰਗ ਖੜ ਗਏ, ਇੰਨਿਆਂ ਦੀ ਹੈਮਰੇਜ ਹੋਈ, ਇੰਨਿਆਂ ਦੇ ਅਟੈਕ ਹੋਏ, ਅਲੱਗ-ਅਲੱਗ ਉਹਨਾਂ ਨੇ ਇਹ ਮੰਗਿਆ। ਹੁਣ ਇਹ ਕਿਵੇਂ ਹੈ? ਬਰਤਾਨੀਆ ਦੇ ਵਿੱਚ ਆਪਣੇ ਨਾਲੋਂ ਥੋੜਾ ਜਿਹਾ ਸਿਸਟਮ, ਥੋੜਾ ਕਿ ਕਾਫੀ ਸਿਸਟਮ ਠੀਕ ਹੈ। ਉੱਥੇ ਜਿਹੜਾ ਕੰਜ਼ਿਊਮਰ ਸਿਕਿਉਰਿਟੀ ਲਾਅ ਹੈ, ਉਹ ਸਖਤ ਹੈ। ਤੇ ਹੁਣ ਉਹ ਕੰਪਨੀ ਤੋਂ ਹਰਜਾਨਾ ਮੰਗ ਰਹੇ ਨੇ, ਹਜ਼ਾਰ ਕਰੋੜ ਤੋਂ ਉੱਤੇ ਦਾ ਹਰਜਾਨਾ ਹੈ ਇਹਨਾਂ ਦਾ। ਤੇ ਜਦੋਂ ਉੱਥੇ ਹੋ ਗਿਆ ਤਾਂ ਫਿਰ ਸਾਡੇ ਦੇਸ਼ ਲਈ ਕਿਉਂ ਨਹੀਂ ਹੋਈ? ਸਾਡੇ ਦੇਸ਼ ਦੇ ਵਿੱਚ ਕਿਉਂ? ਇਹ ਉਹਦਾ ਇੱਕ ਹੋਰ ਵੀ ਵੱਡਾ ਕਾਰਨ ਹੈ ਸਾਡੇ ਦੇਸ਼ ਦਾ। ਸਾਡੇ ਲਈ ਅਹਿਮੀਅਤ ਇਸ ਕਰਕੇ ਵੀ ਹੈ ਕਿ ਪੂਨੇ ਦੀ ਸੀਰਮ ਇੰਸਟੀਚਿਊਟ ਆਫ ਇੰਡੀਆ ਦੇ ਵਿੱਚ ਇਹ ਮੈਡੀਸਨ ਸਭ ਤੋਂ ਜ਼ਿਆਦਾ ਬਣੀ।
ਜਿਹੜੀ ਐਸਟਰਾਜੈਨਿਕਾ ਹੈ, ਉਹਦੇ ਨਾਲ ਮਿਲ ਕੇ ਇਹਨਾਂ ਨੇ ਇਹ ਕੋਵਿਸ਼ੀਲਡ ਜਿਹੜੀ ਹੈ ਵੈਕਸੀਨ ਪੂਨੇ ਦੇ ਵਿੱਚ ਬਣਾਈ ਸੀ। ਹੁਣ ਸਾਡੇ ਦੇਸ਼ ਬਣੀ, ਸਾਡੇ ਦੇਸ਼ 'ਚ ਲੱਗੀ, ਇਹਦੇ ਜਿਹੜੇ ਗਲਤ ਨੁਕਸਾਨ ਨੇ, ਨੈਗੇਟਿਵ, ਉਹ ਮੰਨੀ ਗਈ ਕੰਪਨੀ। ਤਾਂ ਫਿਰ ਜੋ ਨੱਬੇ ਪਰਸੈਂਟ ਲੋਕਾਂ ਨੇ ਸਾਡੇ ਇਹ ਲਵਾਈ ਹੋਈ ਹੈ, ਤੇ ਇੱਥੇ ਫਿਰ ਪਟੀਸ਼ਨ ਦੇਸ਼ ਦੇ ਵਿੱਚ ਵੀ ਪੈ ਗਈ, ਭਾਰਤ ਦੇ ਵਿੱਚ ਵੀ ਪਾ ਗਈ। ਹੁਣ ਇਹ ਜਿਹੜਾ ਸ਼ੱਕ ਪੈਦਾ ਹੋਇਆ, ਜਿਹੜਾ ਸੁਭਾਵਿਕ ਸੀ, ਹੁਣ ਉਹ ਫਿਰ ਕਹਿੰਦੇ ਸਾਨੂੰ ਵੀ ਦਿਓ ਮੁਆਵਜ਼ਾ। ਪਹੁੰਚ ਗਏ ਉੱਥੇ। ਇੱਕ ਪਟੀਸ਼ਨਰ ਨੇ ਬਹੁਤ ਵਧੀਆ ਗੱਲ ਕੀਤੀ। ਉਹ ਕਹਿੰਦੇ ਦੇਖੋ, ਇਹ ਗੱਲ ਤਾਂ ਕਲੀਅਰ ਹੋ ਗਈ ਕਿ ਇਹਦੇ ਨੈਗੇਟਿਵ ਅਸਰ ਪੈਂਦੇ ਨੇ, ਕੰਪਨੀ ਮੰਨੀ ਹੋਈ ਹੈ, ਤਾਂ ਤੁਸੀਂ ਕੰਮ ਕਰੋ। ਉਹਨਾਂ ਨੇ ਸੁਪਰੀਮ ਕੋਰਟ ਤੋਂ ਜਿਹੜੀ ਅਪੀਲ ਕੀਤੀ ਹੈ ਕਿ ਇੱਕ ਐਕਸਪਰਟਸ ਦੀ, ਇੱਕ ਮਾਹਿਰਾਂ ਦੀ ਕਮੇਟੀ ਬਣਾ ਦਿਓ ਤੇ ਉਹ ਜਿਹੜੀ ਹੈ ਇਹ ਸਾਰਾ ਸਿਸਟਮ ਸਾਰੇ ਪਹਿਲਾਂ ਤਾਂ ਇਹਦੀ ਜਾਂਚ ਕਰੇ ਤੇ ਜਾਂਚ ਤੋਂ ਬਾਅਦ ਇਹ ਸਿਸਟਮ ਵੀ ਦੇਖੇ ਕਿ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਕਿਵੇਂ ਦਿੱਤਾ ਜਾ ਸਕਦਾ ਹੈ। ਇਹ ਗੱਲ ਜਿਹੜਾ ਹੈ ਉਸ ਅਪੀਲ ਦੇ ਵਿੱਚ ਕਹੀ ਗਈ। ਤੁਹਾਡੇ ਯਾਦ ਹੋਊ, ਜਦੋਂ ਇਹ ਕਰੋਨਾ ਮਹਾਮਾਰੀ ਇੱਥੇ ਫੈਲੀ ਸੀ, ਇਹ ਵੈਕਸੀਨ ਲਗਵਾਉਣ ਲਈ ਮਜਬੂਰ ਕੀਤਾ ਗਿਆ ਸੀ। ਇਹ ਵੱਖਰੀ ਗੱਲ ਹੈ ਕਿ ਮੋਦੀ ਸਾਹਿਬ ਬੜੇ ਹੁੱਬ ਕੇ ਕਹਿੰਦੇ ਸੀ ਅਸੀਂ ਲੋਕਾਂ ਨੂੰ ਦੇਤੀ, ਇਹ ਕਰਤਾ, ਲੇਕਿਨ ਇਹ ਮਜਬੂਰ ਕੀਤਾ ਗਿਆ ਸੀ। ਜੇ ਕਿਸੇ ਨੇ ਵਿਦੇਸ਼ ਜਾਣਾ ਹੈ, ਕਿਸੇ ਨੇ ਕੋਈ ਕੰਮ ਲੈਣਾ, ਤਾਂ ਪਹਿਲਾਂ ਸਰਟੀਫਿਕੇਟ ਦਿਖਾਓ ਕਿ ਤੁਹਾਡੇ ਡੋਜ਼ ਲੱਗੀ ਹੋਈ ਹੈ। ਇਹ ਵੱਖਰੀ ਗੱਲ ਹੈ ਬੂਸਟਰ ਡੋਜ਼ ਬਹੁਤ ਘੱਟ ਲੋਕਾਂ ਨੇ ਲਵਾਈ ਹੈ, ਪਹਿਲੀਆਂ ਦੋ ਡੋਜ਼ ਤਾਂ ਇੱਕ ਲਈ ਕੰਪਲਸਰੀ ਸੀ। ਤਾਂ ਹੁਣ ਇੱਥੇ ਸਵਾਲ ਇਹ ਉੱਠਦਾ ਹੈ ਕਿ ਸਾਡੀਆਂ ਰੈਗੂਲੇਟਰੀ ਸੰਸਥਾਵਾਂ ਕੀ ਕਰਦੀਆਂ ਨੇ, ਉਹਨਾਂ ਦੀ ਭੂਮਿਕਾ ਕੀ ਹੈ, ਉਹਨਾਂ ਦੇ ਵਿੱਚ ਪਾਰਦਰਸ਼ਤਾ ਦੀ ਕਿੰਨੀ ਕਮੀ ਹੈ। ਇਹਦੀ ਜਾਂਚ ਕਿਉਂ ਨਾ ਹੋਵੇ ਜੀ? ਜਾਂਚ ਹੋਣੀ ਚਾਹੀਦੀ ਹੈ। ਤੇ ਜਾਂਚ ਵੀ ਹੋਵੇ ਤੇ ਜਾਂਚ ਤੋਂ ਬਾਅਦ ਫਿਰ ਲੋਕ ਜਿਹੜੇ ਕਲੇਮ ਕਰਦੇ ਨੇ, ਜਿਹੜੇ ਸਬੂਤ ਦਿੰਦੇ ਨੇ ਵੀ ਇਸ ਕਰਕੇ ਹੋਇਆ, ਤੇ ਉਹਨਾਂ ਨੂੰ ਮੁਆਵਜ਼ਾ ਵੀ ਮਿਲੇ। ਬੜਾ ਪੈਸਾ ਕਮਾਇਆ ਕੰਪਨੀ ਨੇ ਇਸ ਮਾਮਲੇ ਦੇ ਵਿੱਚ। ਔਰ ਤੁਹਾਨੂੰ ਪਤਾ ਕਿ ਉਦੋਂ ਬਾਅਦ ਪਹਿਲਾਂ ਨਹੀਂ ਕਦੇ ਇਸ ਤਰ੍ਹਾਂ ਦਾ ਹੁੰਦਾ ਸੀ, ਕੋਈ ਡਾਂਸ ਕਰਦਾ ਤੁਰ ਜਾਂਦਾ। ਹੁਣ ਕੱਲ੍ਹ ਇੱਕ ਭਾਂਜੇ ਦੇ ਵਿਆਹ 'ਚ ਡਾਂਸ ਕਰ ਰਹੀ ਸੀ ਮਾਸੀ, ਉਹ ਡਿੱਗ ਪਈ ਡਾਂਸ ਕਰਦੀ ਕਰਦੀ। ਚਾਰ ਦਿਨ ਪਹਿਲਾਂ ਦੀ ਗੱਲ ਹੈ, ਇੱਕ ਬੰਦਾ ਉਹ ਵੀ ਡਾਂਸ ਕਰਦਾ, ਉਹ ਤੁਰ ਗਿਆ। ਉਦੋਂ ਪਹਿਲਾਂ ਆਪਾਂ ਦੇਖਿਆ ਕਿ ਉਹ ਇੱਕ ਹਨੂਮਾਨ ਬਣਿਆ ਹੋਇਆ, ਬਾਈ ਜਨਵਰੀ ਜਦੋਂ ਰਾਮ ਮੰਦਿਰ ਦਾ ਉਦਘਾਟਨ ਸੀ ਉਸ ਦਿਨ ਉਹ ਹਰਿਆਣਾ ਦੇ ਵਿੱਚ ਇੰਜੀਨੀਅਰ ਸੀ ਸਾਬਕਾ, ਤੇ ਉਹ ਗਿਰ ਗਿਆ ਰਾਮ ਲੱਲਾ ਦੇ ਪੈਰਾਂ 'ਚ। ਸੋ ਇਹ ਸਾਰੀਆਂ ਪਹਿਲਾਂ ਨਹੀਂ ਹੁੰਦੀਆਂ ਸੀ ਘਟਨਾਵਾਂ।
ਹੁਣ ਡਾਕਟਰ ਚੁੱਪ ਚਪੀਤੇ ਜੇ ਕਹਿੰਦੇ ਸੀ ਉਹਦਾ ਅਸਰ ਹੈ, ਹੁਣ ਤਾਂ ਕੋਰਟ ਨੇ ਮੰਨ ਲਿਆ ਨਾ, ਤੋ ਇਹ ਇੱਕ ਵੱਡੀ ਜਿਹੜੀ ਹੈ ਕਾਰਵਾਈ ਹੋ ਸਕਦੀ ਹੈ ਜਾਂ ਹੋਣੀ ਚਾਹੀਦੀ ਹੈ। ਦੂਜੇ ਪਾਸੇ ਇਲੈਕਸ਼ਨ ਦਾ ਮਾਹੌਲ ਹੈ, ਚੋਣ ਅਖਾੜਾ ਭਰਿਆ ਹੋਇਆ, ਔਰ ਜਿਹੜੇ ਮੋਦੀ ਸਾਹਿਬ ਕਹਿੰਦੇ ਸੀ ਸਾਰੀ ਦੁਨੀਆ ਨੂੰ ਅਸੀਂ ਵੈਕਸੀਨ ਦਿੱਤੀ, ਕੋਵਿਡ ਨਾਲ ਲੜਾਈ ਲੜੀ, ਹੁਣ ਉਹ ਆ ਗਏ ਅਟੈਕ ਤੇ ਅੰਡਰ ਅਟੈਕ ਨੇ। ਹੁਣ ਜਿਹੜੀ ਵਿਰੋਧੀ ਧਿਰਾਂ ਅਟੈਕ ਕਰ ਰਹੀਆਂ ਨੇ, ਵੀ ਆਹ ਸੀ ਤੁਹਾਡਾ ਕੰਮ, ਤੁਸੀਂ ਤਾਂ ਲੋਕਾਂ ਨੂੰ ਜਿਹੜਾ ਹੈ, ਅ, ਅ, ਉਹ ਖਤਰੇ 'ਚ ਪਾਤਾ, ਇਹ ਤੁਸੀਂ ਪ੍ਰੋਪਰ ਵੈਰੀਫਿਕੇਸ਼ਨ ਤੋਂ ਬਿਨਾਂ ਸਾਰਾ ਕੁਝ ਕੀਤਾ। ਤਾਂ ਹੁਣ ਮੋਦੀ ਸਾਹਿਬ ਇਸ ਮਾਮਲੇ 'ਚ ਬੋਲਣਗੇ ਨਹੀਂ ਕਿਉਂਕਿ ਡਿਫੈਂਸਿਵ ਹੋ ਗਏ। ਪਹਿਲਾਂ ਬਹੁਤ ਹੁੱਬ ਕੇ ਗੱਲਾਂ ਕਰਦੇ ਸੀ, ਇਹ ਤਾਂ ਖੈਰ ਉਹਨਾਂ ਦਾ ਪਹਿਲੇ ਹਿਸਾਬ ਕਿਤਾਬ ਤਾਂ ਇਸ ਤਰ੍ਹਾਂ ਦਾ ਹੀ ਹੈ। ਤਾਂ ਇਸ ਸਾਰੇ ਦੇ ਵਿੱਚ ਚਲੋ ਪੋਲੀਟੀਕਲ ਗੱਲ ਇੱਕ ਪਾਸੇ ਰੱਖ ਦਈਏ, ਜਿਹੜੀ ਨਿਆਂ ਦੀ ਇਨਸਾਫ ਦੀ ਗੱਲ ਤਾਂ ਸਾਡੇ ਸਾਹਮਣੇ ਹੈ ਔਰ ਸਭ ਨੂੰ ਪਤਾ ਹੈ ਕਿ ਮੈਡੀਸਨ ਦੇ ਮਾਮਲੇ 'ਚ ਹੁਣ ਤਾਂ ਆਪਾਂ ਚੌਦਾਂ ਦਵਾਈਆਂ ਦੀ ਲਾਲਾ ਰਾਮਦੇਵ ਦੀ ਗੱਲ ਕਰਕੇ ਹਟੇ ਕਿ ਉੱਥੇ ਵੀ ਹੈ ਜਿਹੜੀ ਦਵਾਈਆਂ ਦੇ ਸਾਈਡ ਇਫੈਕਟਸ ਤੇ ਉਧਰ ਕਿਹੜਾ ਉਹਨੇ ਤਾਂ ਵੈਰੀਫਿਕੇਸ਼ਨ ਹੀ ਨਹੀਂ ਕੀਤੀ ਸੀ। ਜਦੋਂ ਹਰ ਜਿਹੜਾ ਹੈ ਉਸਨੇ ਆਪਦੀ ਕਰੋਨਾ ਦੀ ਦਵਾਈ ਲਾਂਚ ਕੀਤੀ ਹੈ, ਉਹ ਕਿ- ਕਿਵੇਂ ਕਦੋਂ ਵੈਰੀਫਿਕੇਸ਼ਨ ਕਰਤੀ, ਲੇਕਿਨ ਪੈਸਾ ਬੜਾ ਕਮਾ ਲਿਆ। ਸਰਕਾਰ ਚੁੱਪ ਰਹੀ, ਸਰਕਾਰ ਦਾ ਸਿਹਤ ਮੰਤਰੀ ਉੱਤੇ ਹਰਸ਼ਵਰਧਨ ਉੱਥੇ ਬੈਠਾ ਸੀ। ਬੜਾ ਅਜੀਬ ਜਿਹਾ ਕੰਮ ਹੈ ਸਾਡੇ ਦੇਸ਼ ਦਾ। ਇਹ ਜਿਹੜਾ ਅਜੀਬ ਜਿਹਾ ਕੰਮ ਹੈ ਇਹ ਬੰਦ ਹੋਣਾ ਚਾਹੀਦਾ। ਲੋਕਾਂ ਦੀ ਸਿਹਤ ਨਾਲ ਬਹੁਤ ਖਿਲਵਾੜ ਹੋ ਗਿਆ। ਇੱਥੇ ਸੁਪਰੀਮ ਕੋਰਟ ਨੂੰ ਕੋਈ ਵੱਡਾ ਕਦਮ ਚੁੱਕਣਾ ਚਾਹੀਦਾ ਹੈ ਔਰ ਮੁਆਵਜ਼ਾ ਲੋਕਾਂ ਨੂੰ ਮਿਲਣਾ ਚਾਹੀਦਾ ਹੈ ਜਿਨ੍ਹਾਂ ਦੇ ਇਸ ਤਰ੍ਹਾਂ ਦਾ ਨੁਕਸਾਨ ਹੋਇਆ। ਅੱਜ ਨਹੀਂ ਮਿਲਦੇ ਹਾਂ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।